ਸਤਿ ਸ਼੍ਰੀ ਅਕਾਲ ਦੋਸਤੋ, Easy Deal Service ਤੇ ਤੁਹਾਡਾ ਸਵਾਗਤ ਹੈ। ਜਿਹੜੀ ਕੋਠੀ ਅੱਜ ਤੁਹਾਨੂੰ ਦਿਖਾਵਾਂਗੇ, ਇਹਦੀ ਜਿਹੜੀ ਕਨੈਕਟੀਵਿਟੀ ਹੈ, ਇੱਕ ਤਾਂ ਮੋੜ ਰੋਡ ਰਾਮਪੁਰਾ ਫੂਲ ਤੋਂ ਹੈ, ਇੱਕ ਇਹਦੀ ਕਨੈਕਟੀਵਿਟੀ ਡਾਕਟਰ ਉਜਾਗਰ ਸਿੰਘ ਦੀ ਬੈਕ ਸਾਈਡ ਤੋਂ ਹੈ। ਦੋ ਸਾਈਡ ਤੋਂ ਜਿਹੜੀ ਇਹਦੀ ਕਨੈਕਟੀਵਿਟੀ ਹੈ, ਕਿਉਂਕਿ ਨੈਸ਼ਨਲ ਹਾਈਵੇ ਸਿਰਫ ਇੱਥੋਂ ਅੱਧਾ ਕਿਲੋਮੀਟਰ ਤੇ ਹੈ, 500 ਮੀਟਰ ਦੇ ਉੱਪਰ ਨੈਸ਼ਨਲ ਹਾਈਵੇ ਹੈ ਤੇ ਮੋੜ ਰੋਡ ਹੈ ਜਿਹੜਾ ਸਾਰਾ 200 250 ਮੀਟਰ ਦੀ ਦੂਰੀ ਤੇ ਹੈ। ਜਿਹੜੀ ਇਹ ਕੋਠੀ ਹੈਗੀ, ਇਹਦਾ ਜਿਹੜਾ ਸਾਈਜ਼ ਹੈ 30 ਫੁੱਟ ਬਾਏ 63 ਫੁੱਟ ਹੈ। 200 ਗਜ ਤੋਂ ਉੱਤੇ ਦੀ ਇਹ ਕੋਠੀ ਹੈ। ਇਹ ਫਰੰਟ ਤੋਂ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਟਾਈਪ ਦੀ ਜਿਹੜੀ ਲੋਕੇਸ਼ਨ ਹੈ, ਤੁਹਾਨੂੰ ਡਰੋਨ ਰਾਹੀਂ ਜਿਹੜੇ ਸੀਨ ਦਿਖਾਏ ਜਾ ਰਹੇ ਨੇ ਉੱਪਰੋਂ ਹੈ, ਆਸ-ਪਾਸ ਦਾ ਜਿਹੜਾ ਏਰੀਆ ਹੈ ਉਹ ਵੀ ਦਿਖਾਇਆ ਜਾ ਰਿਹਾ। ਸੋ ਇਹਦੇ ਅੰਦਰ ਕੀ ਕੁਝ ਬਣਿਆ ਹੋਇਆ, ਪ੍ਰੋਪਰ ਆਪਾਂ ਅੰਦਰੋਂ ਜਾ ਕੇ ਦਿਖਾਵਾਂਗੇ। ਫਿਲਹਾਲ ਜਿਹੜੇ ਤੁਸੀਂ ਬਾਹਰ ਦੇ ਸੀਨ ਹੈਗੇ ਉਹ ਚੈੱਕ ਕਰ ਲਓ। ਇਹਦੇ ਵਿੱਚ ਕੰਪਲੀਟਲੀ ਤੁਹਾਨੂੰ ਜਿਹੜਾ ਫਰਨੀਚਰ ਦਾ ਟੋਟਲੀ ਕੰਮ ਮਿਲੂਗਾ। LED unit, ਜਿਵੇਂ ਬੈੱਡ ਹੋ ਗਏ, ਜਾਂ ਆਪਾਂ ਗੱਲ ਕਰੀਏ ਵੀ ਲੌਬੀ ਦੇ ਵਿੱਚ ਯੂਨਿਟ ਲੱਗਿਆ ਹੋਇਆ, ਕਿਚਨ ਸਾਰਾ ਕੰਪਲੀਟ ਕੰਮ ਕੀਤਾ ਹੋਇਆ, ਡਰਾਇੰਗ ਰੂਮ ਪਾਰਟੀਸ਼ਨ ਕੀਤੀ ਹੋਈ ਹੈ, ਵੈਨਿਟੀਆਂ ਬਣੀਆਂ ਹੋਈਆਂ। ਆਲਮੋਸਟ ਜਿਹੜਾ ਕੰਮ ਹੋਇਆ ਵਿਆ, ਤੁਸੀਂ ਕੁਛ ਨਹੀਂ ਕਰਾਉਣਾ, ਸਿਰਫ ਆਪਣਾ ਜਿਹੜਾ ਸਮਾਨ ਹੈ ਉਹੀ ਲਿਆ ਕੇ ਧਰਨਾ। ਸੋ ਕੰਪਲੀਟ ਕੋਠੀ ਤੁਹਾਨੂੰ ਮਿਲੂਗੀ। ਅੰਦਰੋਂ ਜਿਹੜੀ ਕੋਠੀ ਹੈਗੀ ਬਹੁਤ ਵਧੀਆ ਤਰੀਕੇ ਨਾਲ ਬਣੀ ਹੋਈ ਹੈ। ਆਪਾਂ ਅੰਦਰ ਦੀ ਵੀਡੀਓ ਵੀ ਤੁਹਾਨੂੰ ਦਿਖਾਉਣੇ ਆ, ਵੀਡੀਓ ਦੇ ਵਿੱਚ ਬਣੇ ਰਹੋ। ਧੰਨਵਾਦ।
ਕੋਠੀ 'ਚ ਐਂਟਰ ਕਰਦੇ ਹੀ ਪਹਿਲਾਂ ਜਿਹੜਾ ਗੇਟ ਆ ਉਹ ਸਟੀਲ ਦਾ ਲੱਗਿਆ ਹੋਇਆ, ਫਿਰ ਪੋਰਚ ਆ ਗਿਆ। ਪੋਰਚ ਦੇ ਵਿੱਚ ਜਿਹੜੀ ਟਾਈਲ ਲੱਗੀ ਹੋਈ ਹੈਗੀ ਕਾਫੀ ਵਧੀਆ ਲੱਗੀ ਹੋਈ ਹੈ, ਸਲਿੱਪ ਨਹੀਂ ਕਰਦਾ ਪੈਰ। ਟੂ ਵੀਲਰ ਲਈ ਇੱਧਰ ਸਪੇਸ ਹੈਗੀ ਆ, ਮੇਨ ਤੇ ਦੋ ਗੱਡੀਆਂ ਖੜ੍ਹਾ ਸਕਦੇ ਹੋ, ਇੰਨੀ ਸਪੇਸ ਹੈਗੀ ਆ। ਸੋ ਇਹ ਤੋਂ ਬਾਅਦ ਆਪਾਂ ਐਂਟਰ ਵੀ ਕਰਾਂਗੇ। ਪਹਿਲਾਂ ਤੁਸੀਂ ਬਾਹਰੋਂ ਦੇਖੋ, ਜਿਵੇਂ ਕੈਮਰਾ ਫੈਸਿਲਿਟੀਜ਼ ਹੈਗੀਆਂ ਨੇ। ਜਿਹੜਾ ਇਹ ਡੋਰ ਹੈ ਇਹ ਜੰਮੂ ਕੈਲ ਦਾ ਲੱਗਿਆ ਹੋਇਆ, ਅੰਦਰ ਸਾਰੀ ਸਾਗਵਾਨ ਲੱਗੀ ਹੋਈ ਹੈ। ਸਾਗਵਾਨ ਮਤਲਬ ਵੀਨੀਅਰ ਦੇ ਪੱਲੇ ਵਿਦ ਪਾਲਿਸ਼ ਕੀਤੀ ਹੋਈ ਹੈ। ਡਰਾਇੰਗ ਰੂਮ ਪਾਰਟੀਸ਼ਨ ਹੈ ਜਿਹੜੀ, ਇਹ ਮਾਈਕਾ ਵਰਕ ਹੋਇਆ ਹੋਇਆ। ਸਾਹਮਣੇ LED unit, ਬੈਕਾਲਾਈਟ ਸ਼ੀਟ ਵਗੈਰਾ ਸਾਰਾ ਕੁਝ ਪਾਇਆ ਹੋਇਆ। ਡਾਊਨ ਸੀਲਿੰਗ ਲੌਬੀ ਦੇ ਵਿੱਚ ਹੋਈ ਵੀ ਹੈ। ਡਰਾਇੰਗ ਰੂਮ ਦੇਖਦੇ ਹਾਂ ਆਪਾਂ, ਅੰਦਰੋਂ ਵੀ down ceiling plus veneer work ਹੋਇਆ ਹੋਇਆ ਇਹਦੇ ਵਿੱਚ। ਇਹਦੇ ਵਿੱਚ ਜਿਹੜੀਆਂ ਮਤਲਬ ਇਹ ਚੀਜ਼ਾਂ ਲੱਗੀਆਂ ਹੋਈਆਂ ਤੁਹਾਨੂੰ ਵਿੱਚ ਹੀ ਮਿਲਣੀਆਂ, ਡਾਊਨ ਸੀਲਿੰਗ ਦੇ ਵਿੱਚ ਜੋ ਵੀ ਕੁਛ ਹੈ। ਸੋ ਇਸ ਤੋਂ ਬਾਅਦ ਜਿਹੜੀ ਕਿਚਨ ਆ ਗਈ, ਕਿਚਨ ਦੀ ਪਾਰਟੀਸ਼ਨ ਆ ਗਈ ਲੌਬੀ ਦੇ ਵਿੱਚ ਤੇ ਇਹਦੀ ਸੀਲਿੰਗ ਵੀ ਕੀਤੀ ਹੋਈ ਹੈ, ਇਹਦੇ ਵਿੱਚ ਵੀ ਵੀਨੀਅਰ ਵਰਕ ਹੋਇਆ ਹੋਇਆ। ਆਲਮੋਸਟ ਸਾਰੀ ਕੋਠੀ ਦੇ ਵਿੱਚ ਵੀਨੀਅਰ ਵਰਕ ਹੈ ਜਿਹੜਾ, ਸੀਲਿੰਗ ਵਗੈਰਾ ਹੋਈ ਵੀ ਹੈ। ਕਿਚਨ ਹੈ ਜਿਹੜੀ ਸਾਰੀ ਕੰਪਲੀਟਲੀ ਅੰਦਰ ਬਾਹਰ ਮਾਈਕਾ ਲੱਗਿਆ ਹੋਇਆ। ਪੈਂਟਰੀ ਯੂਨਿਟ ਆ ਗਿਆ, ਇਹਦੇ ਨਾਲ ਹੀ ਜਿਹੜੀ ਹੈਗੀ ਆ ਸਟੋਰੇਜ ਵਗੈਰਾ ਰੱਖ ਕਰਨ ਨੂੰ ਦੋ ਤਿੰਨ ਜਗ੍ਹਾ ਤੇ ਸਟੋਰੇਜ ਹੈ। OTG ਵਗੈਰਾ ਰੱਖਣ ਵਾਸਤੇ ਸਪੇਸ ਛੱਡੀ ਹੋਈ ਹੈ। ਇਨੋਟੈਕ ਵਗੈਰਾ ਲੱਗੀਆਂ ਹੋਈਆਂ ਨੇ ਆਟੋ ਵਾਲੀਆਂ, ਜੋ ਵਧੀਆ ਲਾਈਫ ਹੈ ਇਹਨਾਂ ਦੀ। ਸੋ ਚਿਮਨੀ ਲੱਗੀ ਹੋਈ ਹੈ। ਕੰਪਲੀਟ ਕਿਚਨ ਜਿਹੜੀ ਤੁਹਾਨੂੰ ਤਿਆਰ ਮਿਲੂਗੀ, ਸਾਰਾ ਵੁੱਡ ਵਰਕ ਹੈ ਜਿਹੜਾ ਕੰਪਲੀਟ ਮਿਲੂਗਾ ਤੁਹਾਨੂੰ, ਕੋਈ ਵੀ ਚੀਜ਼ ਕਰਾਉਣ ਦੀ ਲੋੜ ਨਹੀਂ ਪੈਣੀ। ਫਿਰ ਕਾਮਨ ਵਾਸ਼ਰੂਮ, ਇਹਦੀ ਵੈਨਿਟੀ ਆ ਗਈ, ਕਾਮਨ ਦਾ ਜਿਹੜਾ ਵਾਸ਼ਰੂਮ ਆ ਗਿਆ। ਕੋਈ ਗੈਸਟ ਆਇਆ, ਡਰਾਇੰਗ ਰੂਮ 'ਚ ਬੈਠੇ ਆ, ਲੌਬੀ ਬੈਠੇ ਆ, ਆਪਾਂ ਵਾਸ਼ਰੂਮ ਯੂਜ਼ ਕਰਨਾ ਤਾਂ ਇਹ ਕਰ ਸਕਦੇ ਹਾਂ। ਪਹਿਲਾ ਬੈੱਡਰੂਮ ਆ ਗਿਆ, ਇਹਦੇ ਵਿੱਚ LED unit ਬਣਿਆ ਹੋਇਆ।
ਸੋ ਇਹ ਕਮਰੇ ਦੀ ਸਪੇਸ ਬਹੁਤ ਵਧੀਆ। ਸਾਹਮਣੇ ਬੈੱਡ ਬਣਿਆ ਹੋਇਆ, ਬੈੱਡ ਦੇ ਵਿੱਚ ਫੇਰ ਬੈਕਲਾਈਟ ਸ਼ੀਟ ਲਾਈਟਿੰਗ ਵਗੈਰਾ ਕੀਤੀ ਹੋਈ ਹੈ। ਸਾਹਮਣੇ ਇੱਕ ਹੋਰ ਬਣਿਆ ਹੋਇਆ ਪ੍ਰੈਸ ਟੇਬਲ ਲਈ ਸਪੇਸ ਬਣੀ ਹੋਈ ਹੈ ਅਲੱਗ ਤੋਂ। ਡਰੈਸਿੰਗ ਰੂਮ ਹੈ ਜਿਹੜਾ ਸੈਪਰੇਟ ਹੈ, ਡਰੈਸਿੰਗ ਬਣਿਆ ਹੋਇਆ, ਇਹਦੇ ਆਪੋਜ਼ਿਟ ਵਾਰਡਰੋਬ ਬਣਿਆ ਹੋਇਆ। ਬਹੁਤ ਵਧੀਆ ਕੰਮ ਕੀਤਾ ਹੋਇਆ। ਇਦੋਂ ਅੱਗੇ ਜਿਹੜਾ ਵਾਸ਼ਰੂਮ ਹੈਗਾ, ਜਿਹੜਾ ਇਹ ਵਾਸ਼ਰੂਮ ਹੈ, ਇਹ ਬੈਕ ਸਾਈਡ ਤੇ ਵੀ ਇਹਦੇ ਗੇਟ ਦਿੱਤਾ ਹੋਇਆ। ਸੋ ਇੱਧਰਲੀ ਸਾਈਡ ਤੋਂ ਵੀ ਆਪਾਂ ਲੰਘ ਸਕਦੇ ਹਾਂ। ਸੋ ਆਪਾਂ ਹੁਣ ਇਸ ਤੋਂ ਬਾਅਦ ਆਉਂਦੇ ਹਾਂ ਦੂਸਰੇ ਰੂਮ ਦੇ ਵਿੱਚ। ਦੂਸਰਾ ਰੂਮ ਵੀ ਸੇਮ ਉਸੇ ਤਰ੍ਹਾਂ ਬੈੱਡ ਇਹਦੇ ਵਿੱਚ ਵੀ ਲੱਗਿਆ ਹੋਇਆ ਮਿਲੂਗਾ ਆਪਾਂ ਨੂੰ। ਇਹਦੇ ਤੇ ਸਾਰਾ ਵਾਲ ਤੇ ਵਾਲਪੇਪਰ ਵਗੈਰਾ ਸਾਰਾ ਕੰਮ ਵੁੱਡ ਵਰਕ ਦਾ, LED unit complete ਬਣਿਆ ਹੋਇਆ। ਇਹਦੀ ਬੈਕ ਤੇ ਰੀਅਰ ਓਪਨ ਵਾਸ਼ਿੰਗ ਏਰੀਆ ਆ ਗਿਆ, ਜਾਲ ਦਿੱਤਾ ਹੋਇਆ, ਹੁਮਸ ਨਹੀਂ ਰਹਿੰਦੀ ਬਿਲਕੁਲ ਵੀ। ਬਹੁਤ ਵਧੀਆ ਹਵਾਦਾਰ ਰੋਸ਼ਨੀ ਕੋਠੀ ਦੇ ਵਿੱਚ ਬਹੁਤ ਪੈਂਦੀ ਆ। ਇੱਧਰਲੀ ਸਾਈਡ ਫਿਰ ਇੱਕ ਡਰੈਸਿੰਗ ਬਣਿਆ ਹੋਇਆ, ਇਹਦੇ ਵਿੱਚ ਵਾਰਡਰੋਬ ਬਣਿਆ ਹੋਇਆ, ਸਟੋਰ ਆ ਗਿਆ। ਸਟੋਰ ਦੇ ਵਿੱਚ ਤੁਸੀਂ ਆਪਦੀਆਂ ਅਲਮਾਰੀਆਂ ਵਗੈਰਾ ਰੱਖ ਸਕਦੇ ਹੋ। ਇੱਧਰ ਫੇਰ ਇੱਕ ਵਾਸ਼ਰੂਮ ਆ ਗਿਆ ਜਿਹੜਾ ਇਹ ਬੈੱਡਰੂਮ ਦੇ ਨਾਲ ਹੈਗਾ। ਸੋ ਇਸ ਤੋਂ ਬਾਅਦ ਆਪਾਂ ਉੱਪਰ ਜਾ ਕੇ ਦੇਖਦੇ ਹਾਂ, ਸਟੇਅਰਸ ਰਾਹੀਂ ਉੱਪਰ ਚੱਲਦੇ ਹਾਂ। ਲੌਬੀ ਦੇ ਵਿੱਚ ਫੇਰ ਇੱਕ ਝਾਤ ਹੈ, ਬਹੁਤ ਸੋਹਣਾ ਕੰਮ ਹੋਇਆ ਵਿਆ ਲੌਬੀ ਦੇ ਵਿੱਚ। ਸੋ ਆਪਾਂ ਫਸਟ ਫਲੋਰ ਤੇ ਚੱਲਦੇ ਹਾਂ। ਇਹ ਸਾਰੀ ਜਿਹੜੀ ਓਪਨ ਲੌਬੀ ਹੈਗੀ ਆ, ਕਵਰ ਕੀਤੀ ਹੋਈ ਹੈ। ਇਹਨੂੰ ਐਜ ਏ ਰੂਮ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਕਿਸੇ ਨੇ ਇੱਥੇ ਰੂਮ ਬਣਾਉਣਾ ਤਾਂ ਪਾਰਟੀਸ਼ਨ ਕਰਕੇ ਜਿਹੜੀ ਰੂਮ ਬਣ ਸਕਦਾ। ਸੋ ਆਪਾਂ ਉੱਪਰ ਚੱਲਦੇ ਹਾਂ। ਉੱਪਰ ਛੱਤ ਤੇ ਫਰੰਟ ਤੋਂ ਤੁਹਾਨੂੰ ਦਿਖਾਵਾਂਗੇ, ਪਲਾਂਟੇਸ਼ਨ ਹੋਈ ਵੀ ਹੈ। ਫਰੰਟ ਤੋਂ ਇਸ ਪ੍ਰਕਾਰ ਦਾ ਸਿੰਪਲ ਉੱਤੇ ਜਿਹੜਾ ਨੂੰ ਕਵਰ ਕੀਤਾ ਹੋਇਆ। ਬੈਕ ਸਾਈਡ ਤੇ ਇੱਕ ਸ਼ੈੱਡ ਵਗੈਰਾ ਪਾਇਆ ਹੋਇਆ, ਤੁਸੀਂ ਕੋਈ ਇੱਥੇ ਆਪਣੀ ਸਟੋਰੇਜ ਵਗੈਰਾ ਕਰਨੀ ਉਹ ਵੀ ਹੋ ਜੂਗੀ। ਸੋ ਇੱਕ ਵਾਸ਼ਰੂਮ ਉੱਪਰ ਵੀ ਹੈਗਾ, ਇੱਥੇ ਰੂਮ ਬਣ ਸਕਦਾ ਸੈਪਰੇਟ। ਇਹ ਵਾਸ਼ਰੂਮ ਵੀ ਕੰਪਲੀਟ ਹੈ, ਇਹਦੇ ਵਿੱਚ ਜਿਹੜੀ ਫਿਟਿੰਗ ਵਗੈਰਾ ਹੋਈ ਵੀ ਹੈ। ਇੱਕ ਆਹ ਲਾਈਟਿੰਗ ਲਈ ਜਿੱਥੇ ਆਪਾਂ ਕਾਮਨ ਵਾਸ਼ਰੂਮ ਦੇਖਿਆ ਸੀਗਾ ਉਹਦੇ।